ਸਿਆਣੇ ਕਹਿੰਦੇ ਨੇ, ਵਿਆਜ ਨਾਲੋਂ ਮੁੱਲ ਪਿਆਰਾ ਹੁੰਦਾ ਹੈ। ਉਵੇਂ ਹੀ ਦਾਦੀਆਂ ਨੂੰ ਪੋਤੇ ਤੇ ਪੋਤੀਆਂ ਪਿਆਰੀਆਂ ਹੁੰਦੀਆਂ ਨੇ। ਜੇ ਅੱਜ ਦਾਦੀਆਂ ਆਪਣੇ ਪੋਤਾ ਪੋਤੀਆਂ ਨਾਲ ਖੇਡ ਰਹੀਆਂ ਨੇ, ਉਹਨਾਂ ਨੂੰ ਮਾਤਾ ਗੁਜਰ ਕੌਰ ਜੀ ਦਾ, ਬਾਬਾ ਜ਼ੋਰਾਵਰ ਸਿੰਘ ਜੀ ਦਾ, ਬਾਬਾ ਫਤਿਹ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੀਦਾ ਆ। ਦਿਲ ਦੇਖੋ ਮਾਤਾ ਗੁਜਰ ਕੌਰ ਜੀ ਦਾ ਕਿੰਨਾ ਵੱਡਾ ਆ। ਦਾਦੇ ਜੀ ਦੇ ਪੋਤਿਆਂ ਨੂੰ, ਛੋਟੇ ਪੋਤਿਆਂ ਨੂੰ ਸੂਬੇ ਨੇ ਇੰਨੇ ਤਸੀਹੇ ਦਿੱਤੇ। ਸੰਗਤ ਜੀ, ਉਹਨਾਂ ਨੂੰ ਦਰਖਤ ਨਾਲ ਬੰਨ੍ਹ ਕੇ ਪੱਥਰ ਮਾਰੇ ਗਏ। ਠੰਡ ਵਿੱਚ ਕੱਪੜੇ ਉਤਾਰ ਕੇ ਛਟੀਆਂ ਨਾਲ ਮਾਰਿਆ ਗਿਆ ਤੇ ਉਹ ਦਾਦੀ ਦੇ ਪੋਤੇ ਡੋਲੇ ਨਹੀਂ। ਕਚਹਿਰੀ ਖਤਮ ਹੋਣ ਤੋਂ ਬਾਅਦ ਠੰਡੇ ਬੁਰਜ ਵਿੱਚ ਜਾਂਦੇ ਨੇ ਤੇ ਆਪਣੀ ਦਾਦੀ ਦੀ ਗੋਦੀ ਦਾ ਨਿੱਘ ਮਾਣਦੇ ਨੇ। ਫਿਰ ਕਚਹਿਰੀ ਲੱਗਦੀ ਹੈ, ਪੂਰੇ ਜੋਸ਼ ਨਾਲ ਜੈਕਾਰੇ ਛੱਡਦੇ ਨੇ, ਕਿਉਂਕਿ ਉਹਨਾਂ ਦੀ ਦਾਦੀ ਨੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ। ਇਹ ਸੀ ਮਾਤਾ ਗੁਜਰ ਕੌਰ ਜੀ ਦਾ ਸਬਰ ਤੇ ਦਿਲ। ਉਸ ਦਾਦੀ ਨੇ ਆਪਣੇ ਘਰ ਦਾ ਚਿਰਾਗ ਬੁਝਾਇਆ, ਸਾਡੇ ਘਰਾਂ ਵਿੱਚ ਰੋਸ਼ਨੀ ਕੀਤੀ ਹੈ। ਅਸੀਂ ਇਨ ਸੱਚੀਆਂ ਰੂਹਾਂ ਦੇ ਕਰਜ਼ਦਾਰ ਨੇ।